ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਨਾਲ ਨੇ ਇਸ ਸਮੇਂ ਪ੍ਰਸਿੱਧ ਸਿਆਸੀ ਮਾਹਿਰ ਸਰਦਾਰ ਉਜਾਗਰ ਸਿੰਘ ਹੋਰੀ। ਲੋਕ ਸਭਾ ਚੋਣਾਂ ਦੇ ਨਤੀਜੇ ਆਏ ਨੇ, ਉਹਨਾਂ ਨਤੀਜਿਆਂ ਦਾ ਕੀ ਪ੍ਰਭਾਵ ਹੋਏਗਾ, ਆਓ ਆਪਾਂ ਉਹਨਾਂ ਨਾਲ ਗੱਲ ਕਰਦੇ ਹਾਂ। ਸਰਦਾਰ ਉਜਾਗਰ ਸਿੰਘ ਜੀ, ਲੋਕ ਸਭਾ ਚੋਣਾਂ ਦੇ ਜੋ ਨਤੀਜੇ ਸਾਡੇ ਸਾਹਮਣੇ ਨੇ, ਤੁਸੀਂ ਇਹਨਾਂ ਨੂੰ ਕਿਸ ਰੂਪ ਦੇ ਵਿੱਚ ਦੇਖਦੇ ਹੋ?
ਆਸ਼ਕ ਸਾਹਿਬ, ਜਿਹੜੇ 18ਵੀਂ ਲੋਕ ਸਭਾ ਦੇ ਚੋਣ ਹੋਈ ਆ ਨਾ, ਇਹ ਮੈਂ ਸਮਝਦਾ ਵੀ ਇਸ ਦੇ ਵਿੱਚ ਬਹੁਤ ਸਾਰੀਆਂ ਵਿਲੱਖਣ ਗੱਲਾਂ ਹੋਈਆਂ ਨੇ ਤੇ ਵਿਲੱਖਣ ਹੀ ਰਿਜ਼ਲਟ ਨਿਕਲੇ ਨੇ ਇਹਦੇ। ਕਿਉਂਕਿ ਆਮ ਤੌਰ 'ਤੇ ਤਾਂ ਜਿਹੜਾ ਹੁੰਦਾ ਵੀ ਰਵਾਇਤੀ ਜਿਹੀਆਂ ਇਲੈਕਸ਼ਨਾਂ ਹੋਈਆਂ ਤੇ ਉਹ ਹੋਏ ਨੇ, ਪਰ ਇਸ ਵਾਰੀ ਇਹਨਾਂ ਨੇ ਜਿਹੜੀ ਸਭ ਤੋਂ ਵੱਖਰੀ ਗੱਲ ਕੀਤੀ ਹੈ ਨਾ, ਜਿਹੜੀ NDA group ਕਹਿ ਲਓ ਜਾਂ ਭਾਰਤੀ ਜਨਤਾ ਪਾਰਟੀ ਨੇ, ਉਹਨਾਂ ਨੇ ਆਪਣੀ ਚੋਣ ਜਿੱਤਣ ਲਈ, ਵੋਟਰਾਂ ਨੂੰ ਵਰਗਲਾਉਣ ਲਈ ਮੈਂ ਕਹਾਂਗਾ, ਉਹਨਾਂ ਨੇ ਮੁੱਦਾ ਹੀ ਇਹੋ ਜਿਹਾ ਇੱਕੋ ਰੱਖਿਆ। ਉਹਨਾਂ ਨੇ ਰਾਮ ਮੰਦਿਰ ਦਾ ਇਸ਼ੂ ਸ਼ੁਰੂ ਕਰ ਲਿਆ। ਇਹਨਾਂ ਨੇ ਮੌਕੇ 'ਤੇ ਆ ਕੇ ਉਹਦਾ ਉਦਘਾਟਨ ਕੀਤਾ। ਨਾਲੇ ਉਹ ਮੈਂ ਉਹਦੀ ਗੱਲ ਬਾਅਦ 'ਚ ਕਰਾਂਗਾ ਵੀ ਤਾਨਾਸ਼ਾਹੀ ਦੇ ਟਾਈਪ ਨਾਲ ਇਕੱਲੇ ਬੰਦੇ ਨੇ, ਉਹਨੇ ਹੋਰ ਕਿਸੇ ਨੂੰ ਉੱਥੇ ਜਾਣ ਨਹੀਂ ਦਿੱਤਾ, ਕਿਸੇ ਮੰਤਰੀ ਨੂੰ, ਕਿਸੇ ਚੀਫ ਮਿਨਿਸਟਰ ਨੂੰ, ਕਿਸੇ ਨੂੰ, ਆਪਣੀ ਪਾਰਟੀ ਦੇ ਨੂੰ, ਮਤਲਬ ਸਿੰਗਲ ਹੈਂਡਡ ਉਹਨੇ ਸਾਰਾ ਕੁਛ ਕੀਤਾ। ਅਤੇ ਫਿਰ ਉਹਨਾਂ ਨੇ ਜਿਹੜੀਆਂ ਇਲੈਕਸ਼ਨਾਂ ਦੇ ਵਿੱਚ ਮੈਂ ਦੇਖਿਆ, ਉਹਨਾਂ ਨੇ ਜਿਹੜਾ ਸੰਦੇਸ਼ ਦਿੱਤਾ ਲੋਕਾਂ ਨੂੰ ਵੋਟਾਂ ਲੈਣ ਲਈ, ਉਹ ਬੜੇ ਅਜੀਬ ਕਿਸਮ ਦੇ ਸੰਦੇਸ਼ ਦਿੱਤੇ ਨੇ, ਜਿਹੜੇ ਕਿ ਮੈਂ ਇਸ ਤੋਂ ਪਹਿਲਾਂ ਦੇਖ ਲਓ ਆਪਾਂ ਐਟਲੀਸਟ ਮੈਂ ਇੰਦਰਾ ਗਾਂਧੀ ਤੋਂ ਲੈ ਕੇ 10-12 ਪ੍ਰਧਾਨ ਮੰਤਰੀਆਂ ਦੇ ਮਤਲਬ ਹੁੰਦਿਆਂ ਮੈਂ ਇਲੈਕਸ਼ਨ ਦੇਖੀਆਂ ਨੇ। ਕਿਸੇ ਨੇ ਕੋਈ ਇੱਦਾਂ ਦੇ ਬਿਆਨ ਨਹੀਂ ਦਿੱਤੇ ਜਿਸ ਤਰ੍ਹਾਂ ਉਹਨਾਂ ਨੇ ਦਿੱਤੇ ਨੇ। ਹੁਣ ਉਹ ਕਹਿੰਦੇ ਨੇ ਵੀ ਅਸੀਂ ਰਾਮ ਨੂੰ ਲਿਆਏ ਅਤੇ ਤੁਸੀਂ ਸਾਨੂੰ ਲੈ ਕੇ ਆਓ। ਹੁਣ ਜਦੋਂ ਧਰਮ ਦੀ ਮਨਾਹੀ ਹੈ, ਇਲੈਕਸ਼ਨ ਕਮਿਸ਼ਨ ਨੇ ਬਿਲਕੁਲ ਹੀ ਕੋਈ ਕਦਮ ਨਹੀਂ ਚੁੱਕਿਆ। ਸਾਰੀਆਂ ਵਿਰੋਧੀ ਪਾਰਟੀਆਂ, ਜਿਹੜਾ ਇੰਡੀਆ ਗਰੁੱਪ ਹੈ, ਉਹਨਾਂ ਨੇ ਸ਼ਿਕਾਇਤਾਂ ਕੀਤੀਆਂ, ਪਰ ਉਹਨੇ ਕੋਈ ਐਕਸ਼ਨ ਨਹੀਂ ਲਿਆ, ਚੁੱਪੇ ਰਹੇ। ਅਤੇ ਉਸ ਤੋਂ ਬਾਅਦ ਤੁਸੀਂ ਦੇਖੋ, ਉਹਨਾਂ ਨੇ ਮੰਗਲ ਸੂਤਰ ਦੀ ਗੱਲ ਕਰਤੀ, ਜੇ ਇਹ ਜਿੱਤ ਗਏ ਇਹ ਧੜਾ ਦੂਜਾ ਤਾਂ ਮੰਗਲ ਸੂਤਰ ਲਾਹ ਲੈਣਗੇ, ਤੁਹਾਡੀਆਂ ਮੱਝਾਂ ਖੋਲ੍ਹ ਕੇ ਲੈ ਲੈਣਗੇ, ਤੁਹਾਡੀਆਂ ਟੂਟੀਆਂ ਖੋਲ੍ਹ ਕੇ ਲੈ ਜਾਣਗੇ। ਹੁਣ ਦੱਸੋ ਇਹ ਕੋਈ ਸਿਆਸਤ ਹੁੰਦੀ ਹੈ?
ਕੀ ਤੁਹਾਨੂੰ ਇਸ ਤਰੀਕੇ ਦੇ ਨਤੀਜਿਆਂ ਦੀ ਆਸ ਸੀ?
ਮੈਨੂੰ ਤਾਂ ਬਿਲਕੁਲ ਉਦਾਸ ਸੀਗੀ। ਮੈਨੂੰ ਤਾਂ ਇਹ ਸੀਗਾ ਸ਼ੱਕ ਵੀ ਜਿਸ ਢੰਗ ਨਾਲ ਇੰਨੇ ਨੀਵੇਂ ਲੈਵਲ 'ਤੇ ਗੱਲ ਕਰ ਰਿਹਾ ਪ੍ਰਧਾਨ ਮੰਤਰੀ, ਅਤੇ ਇਹ ਇਹਨਾਂ ਨੂੰ ਐਤਕੀ ਇਹਨਾਂ ਬਿਲਕੁਲ ਇਹਨਾਂ ਨੂੰ ਇਹਦਾ ਸਫਾਇਆ ਹੋ ਜਾਏਗਾ, ਇਹਨੂੰ ਬਹੁਮਤ ਨਹੀਂ ਆਏਗਾ। ਪਰ ਮੇਰੇ ਹਿਸਾਬ ਨਾਲ ਹੁਣ ਵੀ ਉਹਨੂੰ ਕੋਈ ਬਹੁਮਤ ਨਹੀਂ ਆਇਆ। ਜਿਹੜੀ ਭਾਰਤੀ ਜਨਤਾ ਪਾਰਟੀ ਨੂੰ ਇਕੱਲਿਆਂ ਪਿਛਲੀ ਵਾਰ ਜਿਹੜੀਆਂ ਸੀਗੀਆਂ 303 ਸੀਟਾਂ ਸੀਗੀਆਂ ਅਤੇ ਬਾਕੀ ਅਲਾਈਡ ਨੂੰ ਪਾ ਕੇ ਸੀਗੀਆਂ, ਅਤੇ ਐਤਕੀ ਤਾਂ ਉਹ ਘੱਟ ਕੇ 240 'ਤੇ ਰਹਿ ਗਈਆਂ, 239 'ਤੇ। ਇਹ 60 ਸੀਟਾਂ ਦੇਖੋ ਤੁਸੀਂ, ਇਹਨਾਂ ਦਾ ਮੇਨ ਜਿਹੜਾ ਸੀਗਾ ਯੂਪੀ ਸੀਗਾ, ਜਿੱਥੋਂ ਉੱਥੋਂ 60 ਸੀਟਾਂ, 45 ਸੀਟਾਂ NDA 35 ਸੀਟਾਂ NDA ਤੇ 45 ਦੂਜੇ ਗਰੁੱਪ ਲੈ ਗਏ। ਮਤਲਬ ਉਹ ਇਹ ਡਾਊਨ ਉਹ ਤਾਂ ਹੋਣਾ ਹੀ ਸੀ, ਕੁਦਰਤੀ ਹੋ ਗਏ।
ਹੂੰ
ਇਹਨਾਂ ਨੂੰ ਥੋੜ੍ਹਾ ਬਹੁਤਾ ਜਿਹੜਾ ਠੁੰਮਣਾ ਮਿਲ ਗਿਆ, ਜਿਵੇਂ ਆਪਣੇ ਨਾਲ ਇੱਥੋਂ ਮਿਲ ਗਿਆ, ਹਿਮਾਚਲ ਚੋਂ 4 ਸੀਟਾਂ 4, ਦਿੱਲੀ ਚੋਂ ਲੈ ਗਏ, ਕੁਛ ਉੜੀਸਾ ਚੋਂ ਲੈ ਗਏ, ਕੁਛ ਇਹੋ ਜਿਹੀਆਂ ਸੀਟਾਂ ਲੈ ਗਏ।
ਜੀ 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 ਹੂੰ
ਨਹੀਂ ਤਾਂ ਇਹ ਮਤਲਬ ਹੁਣ ਵੀ ਦੇਖੋ, ਤੁਹਾਨੂੰ ਮੈਂ ਅਸ਼ਕ ਸਾਹਿਬ ਇੱਕ ਗੱਲ ਬਹੁਤ ਕਲੀਅਰ ਤੁਹਾਡੇ ਚੈਨਲ ਰਾਹੀਂ ਦੱਸਣਾ ਚਾਹੁੰਦਾ ਕਿ ਇਹ ਸਰਕਾਰ ਆ ਜਿਹੜੀ ਨਿਤਿਸ਼ ਕੁਮਾਰ, ਜਿਹਨੂੰ ਪਲਟੀ ਮਾਰ ਕਹਿੰਦੇ ਨੇ, ਤੇ ਚੰਦਰਾ ਬਾਬੂ ਨਾਇਡੂ, ਉਸ ਦੀਆਂ ਵਿਸਾਖੀਆਂ 'ਤੇ ਚੱਲੇਗੀ। ਹੁਣ ਇਹ ਮਨਮਰਜ਼ੀ ਬਿਲਕੁਲ ਨਹੀਂ ਕਰ ਸਕੇ, ਜਿਵੇਂ ਅੱਗੇ 370 ਧਾਰਾ ਖਤਮ ਕਰਤੀ, ਮਿੰਟ ਲਾਇਆ, ਜਾਂ ਕੋਈ ਵੀ ਉਹ CAA ਜਿਹੜਾ ਨਾਗਰਿਕਤਾ ਕਾਨੂੰਨ ਪਾਸ ਕੀਤਾ, ਜਿਹੜੇ ਵੀ ਇਹਨਾਂ ਨੇ ਮਤਲਬ ਜੋ ਮਨ ਮਰਜ਼ੀ ਨਾਲ ਤਾਨਾਸ਼ਾਹੀ ਨਾਲ ਕੀਤੇ ਨੇ, ਕਿਉਂਕਿ ਆਪੋਜੀਸ਼ਨ ਬਹੁਤ ਵੀਕ ਸੀਗੀ।
ਹੂੰ ਬਿਲਕੁਲ।
ਐਤਕੀ ਤਾਂ ਇਹਨਾਂ ਨੇ ਜਿਹੜਾ ਲਾਰਾ ਲਾਇਆ 400 ਪਾਰ ਦਾ, ਉਹ ਪਤਾ ਕਿ ਜਿਵੇਂ ਕਹਿੰਦੇ ਨੇ ਵੀ ਤੋਪ ਦਾ ਲਾਇਸੈਂਸ ਅਪਲਾਈ ਕਰ ਦਿਓ ਤੇ ਉਹਦਾ ਮਿਲ ਜਾਏਗਾ।
ਹੂੰ
ਇਹਨਾਂ ਨੇ ਸੋਚਿਆ ਵੀ ਸਾਨੂੰ ਇੰਨੀਆਂ ਤਾਂ ਘੱਟ ਤੋਂ ਲੋਕਾਂ ਨੂੰ ਇਹ ਹਊਆ ਖੜ੍ਹਾ ਕਰ ਦਈਏ, ਪਰ ਉਹ ਲੋਕਾਂ ਨੇ ਉਹ ਨਹੀਂ ਮੰਨਿਆ।
ਮਤਲਬ ਮਾਈਂਡ ਵਾਸ਼ ਸੀ ਤੁਹਾਡੇ ਕਹਿਣ ਦੇ ਮੁਤਾਬਕ।
ਬਿਲਕੁਲ, ਤੁਸੀਂ ਪੰਜਾਬ ਦੇਖੋ, ਪੰਜਾਬ ਦੇ ਵਿੱਚੋਂ 13 ਸੀਟਾਂ ਨੇ, 10 ਸੀਟਾਂ ਇੰਡੀਆ ਗਰੁੱਪ ਨੂੰ ਚਲੀ ਗਈਆਂ, 7 ਕਾਂਗਰਸ ਤੋਂ, 3 ਦੂਜੀਆਂ।
ਹੂੰ ਹੂੰ ਤੁਸੀਂ ਅਯੁੱਧਿਆ ਤੋਂ ਭਾਜਪਾ ਦੀ ਹਾਰ ਨੂੰ ਕਿਸ ਰੂਪ ਦੇ ਵਿੱਚ ਦੇਖਦੇ ਹੋ?
ਜਿੱਥੇ ਅਯੁੱਧਿਆ ਮੰਦਿਰ ਬਣਿਆ, ਉੱਥੋਂ ਸਮਾਜਵਾਦੀ ਪਾਰਟੀ ਦਾ ਕੈਂਡੀਡੇਟ ਜਿੱਤ ਗਿਆ। ਇਹ ਕਿਉਂਕਿ ਯੂਪੀ ਦੇ ਤਾਂ ਲੋਕਾਂ ਨੇ ਤਾਂ ਇਹਨਾਂ ਦੇ ਅਯੁੱਧਿਆ ਨੂੰ ਮੰਨਿਆ ਹੀ ਨਹੀਂ ਹੈ। ਪੰਜਾਬ 'ਚ ਜ਼ਰੂਰ ਮੰਨਿਆ, ਇਹ ਮੈਂ ਮੰਨਦਾ। ਪੰਜਾਬ ਦੇ ਵਿੱਚ ਮੈਂ ਇੰਨੀ ਨਹੀਂ ਦੇਖਿਆ ਪਹਿਲਾਂ ਕਦੇ ਜਿੰਨਾ ਹੁਣ ਦੇਖਿਆ।
ਜੀ।
ਜਿਹੜੀਆਂ ਪੰਜਾਬ 'ਚ ਵੋਟਾਂ ਪਈਆਂ ਨੇ BJP ਨੂੰ, ਦੇਖੋ ਇਹਨਾਂ ਦੇ 4-5 ਕੈਂਡੀਡੇਟ ਤਾਂ ਦੂਜੇ ਨੰਬਰ 'ਤੇ ਆ ਗਏ ਜਾਂ ਤੀਜੇ ਨੰਬਰ 'ਤੇ ਆ ਗਏ। ਸਾਡੇ ਪਟਿਆਲੇ ਤੋਂ ਪ੍ਰਨੀਤ ਕੌਰ ਹੈ, ਬਲਵੀਰ ਸਿੰਘ ਦੂਜੇ ਨੰਬਰ 'ਤੇ ਆਇਆ, ਉਦੋਂ ਥੋੜ੍ਹੀਆਂ ਜਿਹੀਆਂ ਘੱਟ 1800 ਵੋਟਾਂ ਘੱਟ ਇਹਦੀਆਂ ਨੇ।
ਹੂੰ
ਫਿਰ ਫਿਰੋਜ਼ਪੁਰ ਤੋਂ ਸੋਢੀ ਆ, ਉਹ ਤੀਜੇ ਨੰਬਰ 'ਤੇ ਆਇਆ। ਲੁਧਿਆਣਾ ਤੋਂ ਬਿੱਟੂ ਆ ਦੂਜੇ ਨੰਬਰ 'ਤੇ ਆਇਆ। ਜਲੰਧਰ ਵਾਲਾ ਰਿੰਕੂ ਆ ਦੂਜੇ ਨੰਬਰ 'ਤੇ ਆਇਆ।
ਤੁਸੀਂ ਪੰਜਾਬ ਦੀ ਗੱਲ ਕਰ ਰਹੇ ਹੋ, ਪੰਜਾਬ ਦੇ ਵਿੱਚ ਜਿਹੜੀ ਬਿੱਟੂ ਦੀ ਜਿਹੜੀ ਹੈ ਚੋਣ ਸੀ, ਜਿਹਨੂੰ ਤੁਸੀਂ ਕਿਸ ਨਜ਼ਰੀਏ ਨਾਲ ਦੇਖਦੇ ਹੋ? ਕਿਉਂਕਿ ਟਕਸਾਲੀ ਪਰਿਵਾਰ, ਕਾਂਗਰਸੀ ਪਰਿਵਾਰ ਵਿੱਚ ਆਉਣਾ, ਭਾਜਪਾ ਵਿੱਚ ਸ਼ਾਮਲ ਹੋਣਾ।
ਇਹ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਗੱਲ ਕਰਨੀ ਚਾਹੁੰਦਾ, ਜੇ ਲੰਮੀ ਨਾ ਹੋ ਜਾਵੇ। ਇਹ ਜਿਹੜੀ BJP ਹੈ ਨਾ, ਇਸ ਨੇ ਐਸਾ ਸ਼ੜਯੰਤਰ ਰਚਿਆ, ਤੁਸੀਂ ਦੇਖਿਓ, ਸ਼ਿਵ ਸੈਨਾ ਨੂੰ ਦੁਫਾੜ ਕੀਤਾ, ਦੁਫਾੜ ਕਰਕੇ ਸ਼ਿਵ ਸੈਨਾ ਖਤਮ ਕਰਤੀ ਵੀ ਸਾਡਾ ਹੋ ਜਾਵੇ। ਸ਼ਰਦ ਪਵਾਰ ਨੂੰ ਕੀਤਾ, ਖਤਮ ਕੀਤਾ। ਅਕਾਲੀ ਦਲ ਨੂੰ ਨਾਲ ਰਲਾ ਕੇ ਖਤਮ ਕੀਤਾ, ਢੀਂਡਸਾ ਦੂਜੇ ਪਾਸੇ ਪੈਦਾ ਕਰ ਲਿਆ। ਹੁਣ ਬਿੱਟੂ ਦੀ ਗੱਲ ਕਰਦੇ ਹੋ ਤੁਸੀਂ, ਮੈਂ ਗਿਆ ਤਾਂ ਹਾਂ ਨਹੀਂ, ਕਿਉਂਕਿ ਪਹਿਲੀਆਂ ਸਾਰੀਆਂ 3 ਇਲੈਕਸ਼ਨਾਂ ਮੈਂ ਲੜੀਆਂ ਨੇ, ਇਲੈਕਸ਼ਨ ਏਜੰਟ ਸੀਗਾ ਅਤੇ ਪਰ ਇਸ ਵਾਰੀ ਮੈਂ ਨਹੀਂ ਗਿਆ।
ਜੀ।
ਅਤੇ ਉੱਦਾਂ ਪਰਿਵਾਰਕ ਸੰਬੰਧ ਨੇ, ਠੀਕ ਹੈ, ਨਾਲ ਉਹਦੇ ਕੋਈ ਚੱਕਰ ਨਹੀਂ। ਉੱਥੇ ਬਿੱਟੂ ਜਿਹੜਾ ਹੈ ਨਾ ਜੀ, ਉੱਥੇ ਕਿਉਂਕਿ ਐਡੀ ਵੱਡੀ ਵੇਵ ਸੀ ਜਿਹੜੀ ਤੁਸੀਂ ਮੰਦਰ ਵਾਲੀ ਗੱਲ ਕਰਦੇ ਹੋ, ਉੱਥੇ 6 ਹਲਕੇ ਸ਼ਹਿਰੀ ਨੇ, ਸ਼ਹਿਰ 'ਚੋਂ ਬਿੱਟੂ ਮੇਰਾ ਖਿਆਲ 75,000 ਵੋਟ 'ਤੇ ਲੀਡ ਕੀਤਾ।
ਇਹ ਪਿੰਡਾਂ ਵਾਲੀ ਜਾ ਕੇ ਸਾਰੀ ਰਲ ਕੇ ਤਿੰਨਾਂ ਹਲਕਿਆਂ 'ਚ ਜਾ ਕੇ ਉੱਥੇ ਡਾਊਨ ਹੋ ਗਿਆ 20,000।
ਕੀ ਕਾਰਨ ਸਮਝਦੇ ਪਿੰਡ ਹਲਕੇ ਦੇ ਵਿੱਚ?
ਇਹੀ ਬਸ ਵੀ ਜਿਹੜੀ ਕਿਸਾਨ ਸੀਗੇ, ਕਿਸਾਨਾਂ ਨੇ MSP ਦੇ ਕਰਕੇ ਹੋਇਆ ਤੇ ਇਹਨਾਂ ਨੂੰ ਕੋਈ ਪ੍ਰਚਾਰ ਨਹੀਂ ਕਰ ਸਕੇ।
ਆਮ ਆਦਮੀ ਪਾਰਟੀ ਨੇ ਪੰਜਾਬ ਦੇ ਵਿੱਚ ਆਪਣੇ 13 ਕੈਂਡੀਡੇਟ ਖੜ੍ਹੇ ਕੀਤੇ ਸੀ, ਜਿਨ੍ਹਾਂ ਦੇ ਵਿੱਚੋਂ 5 ਉਹਨਾਂ ਦੇ ਮੰਤਰੀ ਸੀਗੇ। ਪੰਜਾਂ ਮੰਤਰੀਆਂ ਦੇ ਵਿੱਚ ਇੱਕ ਮੰਤਰੀ ਜਿੱਤਦਾ ਹੈ। ਇਸ ਜਿਹੜੇ ਇਹ ਹਾਲਾਤ ਨੇ, ਇਹਨਾਂ ਦਾ ਪਾਰਟੀ 'ਤੇ ਕੀ ਅਸਰ ਪਏਗਾ?
ਦੇਖੋ, ਪਹਿਲਾਂ 2022 ਦੇ ਵਿੱਚ 40% ਵੋਟਾਂ ਪਈਆਂ ਸੀ ਇਹਨਾਂ, 42%, 40% ਪਈਆਂ ਸੀਗੀਆਂ, 26% ਪਈਆਂ ਸੀਗੀਆਂ ਕਾਂਗਰਸ ਨੂੰ।
ਜੀ।
ਤੇ ਇਹਨਾਂ ਨੂੰ ਘੱਟ ਕੇ ਰਹਿ ਗਈਆਂ ਹੁਣ ਇਹ 26 ਤੋਂ ਵੀ ਘੱਟ, 26 ਰਹਿ ਗਈਆਂ ਕਾਂਗਰਸ ਨੂੰ, ਹੁਣ 26.2 ਰਹੀਆਂ ਨੇ। ਤੇ ਇਹਨਾਂ ਨੂੰ ਵੋਟਾਂ ਘੱਟ ਕੇ ਇੰਨੀਆਂ ਪਈਆਂ, ਉਹ ਤਾਂ ਤੁਹਾਡੇ ਸਾਹਮਣੇ ਗ੍ਰਾਫ ਤਾਂ ਡਾਊਨ ਆ। ਜੇ ਇਹਨਾਂ ਦਾ ਗ੍ਰਾਫ ਹੁੰਦਾ, ਦੇਖੋ ਇੱਕ ਮੈਂ, ਤੁਸੀਂ ਵੀ ਜਾਣਦੇ ਹੋ, ਮੈਂ ਵੀ ਪਬਲਿਕ 'ਚ ਰਿਹਾ, ਅਸੀਂ ਵੀ ਪ੍ਰਚਾਰ ਕਰਦੇ ਰਹੇ ਸਰਕਾਰਾਂ ਦੇ। ਇਹ ਸਰਕਾਰ ਸਿਰਫ ਲਤੀਫੇਬਾਜ਼ੀ ਤੇ ਪ੍ਰਚਾਰ 'ਤੇ ਡਿਪੈਂਡ ਕਰਦੀ ਸੀ। ਅਖਬਾਰਾਂ 'ਚ ਲਵਾ ਲਓ ਵੀ ਪ੍ਰਚਾਰ, ਵੈਸੇ ਮਿਲ ਕੇ ਪ੍ਰਚਾਰ ਨਹੀਂ ਕਰਨਾ, ਲੋਕਾਂ ਨੂੰ ਸੁਣਾ ਕੇ ਲਤੀਫੇ ਉਹਨਾਂ 'ਤੇ ਤਾੜੀ ਮਰਵਾ ਲਓ, ਖੁਸ਼ ਹੋ ਜਾਂਦੇ ਨੇ। ਪ੍ਰੈਕਟੀਕਲ ਤੌਰ 'ਤੇ ਇਹਦੇ ਵਿੱਚ ਮੈਂ ਇੱਕ ਹੋਰ ਵੀ ਗੱਲ ਕਹਾਂਗਾ, ਬਿਊਰੋਕ੍ਰੇਸੀ ਬਿਲਕੁਲ ਸਾਥ ਨਹੀਂ ਦੇ ਰਹੀ ਹੈ, ਇਹਨਾਂ ਦਾ ਕੋਈ ਕੰਟਰੋਲ ਨਹੀਂ ਹੈ। ਆਪ ਐਕਸਪੀਰੀਅੰਸ ਜਿਹੜਾ ਸਭ ਤੋਂ ਵੱਡੀ ਗੱਲ ਹੈ ਨਾ, ਐਡਮਿਨਿਸਟ੍ਰੇਸ਼ਨ ਦਾ ਐਕਸਪੀਰੀਅੰਸ ਚਾਹੀਦਾ। ਜੇ ਕੋਈ ਕਿਸੇ ਨੂੰ ਐਕਸਪੀਰੀਅੰਸ ਨਹੀਂ ਹੈ ਤਾਂ ਉਹ ਚਲਾਉਣੀ ਸਰਕਾਰ ਔਖੀ ਆ। ਗੱਲਾਂ ਬਾਤ ਹੁਣ ਦੇਖੋ ਤੁਸੀਂ, ਇੱਕ ਗੱਲ ਆ, ਇਹਨਾਂ ਨੇ ਕਿਹਾ ਸੀਗਾ ਵੀ ਰਜਿਸਟਰੀਆਂ ਦੀ ਫੀਸ ਮੈਂ ਖਤਮ ਕਰਤੀ ਜਾਂ ਨੋ ਓਬਜੈਕਸ਼ਨ ਲੈਣਾ ਮੈਂ ਖਤਮ ਕਰਤਾ।
ਜੀ।
ਉਹ ਕਿੱਥੇ ਹੋਇਆ ਪ੍ਰੈਕਟੀਕਲ? ਕੋਈ ਨਹੀਂ। ਇੱਕ ਜਿਹੜਾ ਹੋਇਆ ਇਹਨਾਂ ਨੇ ਆਹ ਬਿਜਲੀ ਵਾਲਾ ਬਿੱਲ ਆ ਜਿਹੜਾ, ਇਹ ਜ਼ਰੂਰ 6 ਦਾ ਕਰਕੇ। ਅੱਛਾ, ਮੁਫਤਖੋਰੀ 'ਚੋਂ ਪੰਜਾਬ ਦੇ ਲੋਕ ਨੇ ਬਹੁਤਾ ਲਾਈਕ ਨਹੀਂ ਕਰਦੇ। ਇਹ ਗਰੰਟੀਆਂ ਨੇ ਜਿਹੜੀਆਂ, ਇਹ ਸੈਂਟਰ ਵੀ ਦੇਣ ਲੱਗ ਗਿਆ ਗਰੰਟੀਆਂ, ਕੇਜਰੀਵਾਲ ਨੇ ਦਿੱਤੀਆਂ।
ਜੀ ਜੀ।
ਇਹ ਗਰੰਟੀਆਂ ਨੇ ਇਹ ਪੰਜਾਬ ਦਾ ਭੱਠਾ ਬਿਠਾਇਆ, ਲੋਕ ਕੰਮ ਕਰਨ ਤੋਂ ਮੁਨਕਰ ਹੋ ਗਏ। ਸਾਨੂੰ ਪਿੰਡਾਂ 'ਚ ਲੇਬਰ ਨਹੀਂ ਮਿਲਦੀ, ਮੈਂ ਵੀ ਜੱਟ ਹਾਂ, ਕਿਸਾਨਾਂ ਨੂੰ ਲੇਬਰ ਨਹੀਂ ਮਿਲਦੀ ਕਿਉਂਕਿ ਅਸੀਂ ਬਾਹਰਲੀ ਲੇਬਰ 'ਤੇ ਡਿਪੈਂਡ ਕਰਦੇ ਹਾਂ।
ਜੀ। ਅੱਛਾ, ਪੰਜਾਬ ਦੇ ਵਿੱਚ ਜਿਹੜੀਆਂ ਆਜ਼ਾਦ ਦੋ ਉਮੀਦਵਾਰ ਜਿੱਤੇ, ਉਹਨਾਂ ਬਾਰੇ ਤੁਹਾਡਾ ਕੀ ਪ੍ਰਤੀਕਰਮ ਹੈ?
ਹਾਂ, ਬਹੁਤ ਅੱਛੀ ਗੱਲ ਹੋਈ ਆ ਵੈਸੇ ਉਹ ਜਿਹੜੀ ਹੋਈ ਆ। ਦੇਖੋ, ਪੰਜਾਬ ਦੇ ਲੋਕ ਨੇ ਅਸ਼ਕ ਸਾਹਿਬ, ਉਹ ਰੈਵੋਲੂਸ਼ਨਰੀ ਨੇ ਸ਼ੁਰੂ ਤੋਂ ਹੀ। ਆਜ਼ਾਦੀ ਦੀ ਜੰਗ ਤੋਂ ਵੀ ਤੁਸੀਂ ਦੇਖਦੇ ਹੋ, ਉਹ ਅਗਰੈਸਿਵ ਨੇ, ਉਹ ਰਿਐਕਟ ਬਹੁਤ ਜਲਦੀ ਕਰਦੇ ਨੇ। ਜਿਹੜੀ ਗੱਲ ਉਹਨਾਂ ਨੂੰ ਬੁਰੀ ਲੱਗਦੀ ਹੈ ਉਹਦੇ 1 ਲੱਖ ਤੇ ਰਿਐਕਟ ਕਰਦੇ ਨੇ ਉਹ। ਤੇ ਦੇਖੋ, ਉਹਨਾਂ ਦਾ ਇਹ ਕਰਨਾ ਠੀਕ ਸੀ, ਕਿਉਂਕਿ ਜਿਹੜੇ ਬੰਦੀ ਸਿੰਘ ਨੇ ਨਾ, ਕਿੱਡੀ ਵੱਡੀ ਕ੍ਰਾਈਮ ਕੀਤੀ, ਕਿਸੇ ਨੂੰ ਮਾਰਤਾ, ਮਰਡਰ ਜੋ ਮਰਜ਼ੀ ਹੋਇਆ, ਪਰ ਜਦੋਂ ਉਹਨਾਂ ਦੀ ਟਰਮ ਪੂਰੀ ਹੋ ਗਈ ਫਿਰ ਤਾਂ ਕਾਨੂੰਨ ਆ ਨਾ ਤੇ ਉਹਨਾਂ ਨੂੰ ਛੱਡ ਦਿਓ। ਸਿਰਫ ਇੱਕ ਸਰਟੀਫਿਕੇਟ DC ਤੋਂ ਲੈਣਾ ਹੁੰਦਾ ਵੀ ਇਹ ਇੱਕ ਵੀ ਉਹਦਾ ਵਿੱਚ ਜੇਲ੍ਹ ਦੇ ਵਿੱਚ ਰੈਪੂਟੇਸ਼ਨ ਅੱਛਾ ਹੋਣਾ ਚਾਹੀਦਾ। ਸਾਰਿਆਂ ਦੇ ਅੱਛੇ ਨੇ, ਉਹ ਕਿਸੇ ਨੇ ਛੱਡੇ ਨਹੀਂ। ਪੰਜਾਬ ਦੇ ਲੋਕਾਂ ਨੇ ਮਹਿਸੂਸ ਕੀਤਾ ਜਦੋਂ ਉਹ ਆਇਆ। ਵੈਸੇ ਤੁਹਾਨੂੰ ਉਹਦੇ ਪਿੱਛੇ ਮੈਂ ਇੱਕ ਸਾਜ਼ਿਸ਼ ਵੀ ਦੱਸ ਦਿੰਦਾ। BJP polarisation Punjab 'ਚ ਕਰਨੀ ਚਾਹੁੰਦੀ ਸੀ, ਪਰ ਇਹਨਾਂ ਦੋਨਾਂ ਕੈਂਡੀਡੇਟਾਂ ਨੇ ਜਾਂ ਕੈਂਡੀਡੇਟ ਅੰਮ੍ਰਿਤਪਾਲ ਦੇ ਸਪੋਰਟਰਾਂ ਨੇ ਬਹੁਤ ਹੀ ਸਿਆਣਪ ਕੀਤੀ।
ਉਹ ਪ੍ਰਵੋਕ ਨਹੀਂ ਹੋਏ। ਤੁਹਾਡੇ ਵਰਗੇ ਜਰਨਲਿਸਟ ਉਹਨਾਂ ਨੂੰ ਕੁਐਸਚਨ ਵੀ ਕਰਦੇ ਰਹੇ, ਪਰ ਉਹਨਾਂ ਨੇ ਕਨਸਟੀਟਿਊਸ਼ਨ ਦੇ ਉਲਟ ਕੋਈ ਗੱਲ ਨਹੀਂ ਕੀਤੀ, ਕੋਈ ਖਾਲਿਸਤਾਨ ਦੀ ਗੱਲ ਨਹੀਂ ਕੀਤੀ, ਕੋਈ ਦੇਸ਼ ਵਿਰੋਧੀ ਗੱਲ ਨਹੀਂ ਕੀਤੀ।
ਜੀ।
ਜਦੋਂ ਉਹਨਾਂ ਨੇ ਸਹੁੰ ਚੁੱਕ ਲਈ, ਸੰਵਿਧਾਨ ਦੀ ਸਹੁੰ ਚੁੱਕ ਕੇ ਲੜਨੇ ਪੈਂਦਾ, ਉਹਨਾਂ ਦਾ ਬਹੁਤ ਅੱਛਾ ਰਿਹਾ।
ਹੂੰ
ਇਸ ਕਰਕੇ ਪੰਜਾਬ ਦੇ ਲੋਕਾਂ ਨੇ, ਈਵਨ ਮੈਂ ਸਮਝਦਾ ਉਹਦੇ ਵਿੱਚ ਉਹਨਾਂ ਨੂੰ ਹਿੰਦੂਆਂ ਨੇ ਵੀ ਵੋਟਾਂ ਪਾਈਆਂ ਨੇ।
ਹੂੰ
ਉਹਦੇ ਵਿੱਚ ਦੂਜੀ ਇੱਕ ਗੱਲ ਹੋਰ ਹੈ, ਅਕਾਲੀ ਦਲ ਦਾ ਜਿਹੜਾ ਗ੍ਰਾਫ ਖਤਮ ਹੋਣਾ, ਮੈਂ ਤਾਂ ਅਕਾਲੀ ਦਲ ਦਾ ਫਿਲਹਾਲ ਖਤਮ ਹੋਇਆ ਸਮਝਦਾ।
ਜੀ।
ਅਕਾਲੀ ਦਲ ਨੇ ਜਿਹੜੀ ਗਲਤੀ ਕੀਤੀ ਸਭ ਤੋਂ ਵੱਡੀ, ਜਦੋਂ ਅੰਮ੍ਰਿਤਪਾਲ ਦੇ ਸਪੋਰਟਰਾਂ ਨੇ ਇਹ ਕਿਹਾ ਸੀ ਵੀ ਵਿਰਸਾ ਸਿੰਘ ਵਲਟੋਹਾ ਇੱਥੋਂ ਇਲੈਕਸ਼ਨ ਨਾ ਲੜੇ, ਉਹ ਇਲੈਕਸ਼ਨ ਨਹੀਂ ਲੜਾਉਣੀ ਚਾਹੀਦੀ।
ਹੂੰ
ਜੇ ਉਹ ਸਿੱਖ ਕਹਿੰਦੇ ਨੇ ਇੱਕ ਪਾਸੇ, ਇੱਕ ਪਾਸੇ ਉਹ ਬਲਵੰਤ ਸਿੰਘ ਦੀ ਭੈਣ ਨੂੰ, ਜਿਹਨੇ ਸਾਹਿਬ ਬੇਅੰਤ ਸਿੰਘ ਦੇ ਕਤਲ ਦੇ ਵਿੱਚ ਸਜ਼ਾ ਹੋਈ ਆ, ਉਹਨੂੰ ਇਹ ਕੈਂਡੀਡੇਟ ਬਣਾਉਂਦੇ ਨੇ, ਦੂਜੇ ਪਾਸੇ ਉਹਨੂੰ ਏਜੰਸੀਆਂ ਦਾ ਬੰਦਾ ਕਹਿ ਕੇ ਉਹਨੂੰ ਸਪੋਰਟ ਨਹੀਂ ਕਰਦੇ। ਇਹ ਦੋਗਲੀ ਨੀਤੀ ਹੈ ਅਕਾਲੀ ਦਲ ਦੀ। ਜੇ ਅਕਾਲੀ ਦਲ ਨੂੰ ਕੈਂਡੀਡੇਟ ਵਿਦਰਾ ਕਰਨ, ਮਾਨ ਨੇ ਵਿਦਰਾ ਕਰ ਲਿਆ ਸੀ। ਅੱਛਾ, ਹੋਰ ਮੈਂ ਦੱਸਦਾ, ਇੱਥੇ ਮਾਨ ਤੇ ਵੀ ਬਲੌਟ ਲੱਗ ਗਿਆ। ਮਾਨ ਨੇ ਬੇਅੰਤ ਸਿੰਘ ਦੇ ਮੁੰਡੇ ਨੂੰ ਜਿਹੜਾ ਉਹ ਜਿਹਨੂੰ ਮੌਤ ਦੀ ਸਜ਼ਾ ਹੋਈ ਸੀ ਇੰਦਰਾ ਗਾਂਧੀ ਮਰਡਰ ਕੇ, ਸਰਬਜੀਤ ਸਿੰਘ ਖਾਲਸੇ ਦੀ ਸਪੋਰਟ ਨਹੀਂ ਕੀਤੀ। ਉਹਨੇ ਕਿਹਾ ਵੀ ਇਹ ਤਾਂ ਬੰਦਾ ਗਲਤ ਆ, ਇਹ ਤਾਂ ਕਦੇ ਆਉਂਦਾ ਹੀ ਨਹੀਂ, ਇਹ ਉਹਦੇ ਬੇਅੰਤ ਸਿੰਘ ਦਾ ਭੋਗ ਕਹਿੰਦਾ ਦਿੱਲੀ ਪਾਉਂਦੇ ਆ, ਜਾਂਦਾ ਹੀ ਨਹੀਂ। ਉਹਨੇ ਵੀ ਗਲਤੀ ਕੀਤੀ, ਜੇ ਅਕਾਲੀ ਦਲ ਨੇ ਕੀਤੀ, ਇਹਨੇ ਵੀ, ਆਪ ਹਾਰ ਗਿਆ, ਉਹ ਦੋਨੋਂ ਜਿੱਤ ਗਏ।
ਹੂੰ
ਉਹ ਮੈਂ ਸਮਝਦਾ ਵੀ ਪੰਜਾਬ ਦੇ ਲੋਕਾਂ ਨੇ ਜੋ ਕੀਤਾ ਠੀਕ ਕੀਤਾ। ਬੰਦੀ ਤੁਹਾਡੇ, ਜੇ ਤੁਸੀਂ ਅਖਬਾਰ ਪੜ੍ਹਦੇ ਹੋ, ਟ੍ਰਿਬਿਊਨ ਦੀ ਨਵੀਂ ਐਡੀਟਰ ਆਈ ਆ ਜੋਤੀ ਮਲਹੋਤਰਾ, 1 ਤਰੀਕ ਤੋਂ ਪਹਿਲਾਂ 31 ਤਰੀਕ ਨੂੰ ਉਹਦਾ ਆਰਟੀਕਲ ਛਪਿਆ ਟ੍ਰਿਬਿਊਨ ਚ ਐਡੀਟੋਰੀਅਲ।
ਹੂੰ
ਉਹਨੇ ਕਮਾਲ ਕਰਤੀ ਸਿੱਖਾਂ ਦੀਆਂ ਭਾਵਨਾਵਾਂ ਦੀ, ਉਹਨੇ ਇੰਨੀ ਕਦਰ ਕੀਤੀ, ਮੈਂ ਕਹਿੰਦਾ ਵੀ ਉਹਨੂੰ ਸਲਾਮ ਕਰਨੀ ਬਣਦੀ ਹੈ ਸਿੱਖਾਂ ਨੂੰ, ਉਹਦਾ ਸਤਿਕਾਰ ਕਰਨਾ ਚਾਹੀਦਾ। ਉਹਨਾਂ ਨੇ ਇਹਨਾਂ ਦੀ ਵਕਾਲਤ ਕੀਤੀ ਹੈ ਸਾਰੀ, ਇਸ ਸਾਰੇ ਕਿਸੇ ਦੀ, ਪਰ ਬਹੁਤ ਵਧੀਆ ਢੰਗ ਨਾਲ ਲਿਖਿਆ ਐਡੀਟੋਰੀਅਲ।
ਜੀ। ਆਉਣ ਵਾਲੇ ਦਿਨਾਂ ਦੇ ਵਿੱਚ ਕਿਸ ਤਰੀਕੇ ਦਾ ਤੁਸੀਂ ਦੇਸ਼ ਦੇ ਵਿੱਚ ਜਿਹੜੀ ਹੈ ਰਾਜਸੀ ਦਾ ਸੱਤਾ ਦੇਖਦੇ ਹੋ?
ਤਾਂ ਮੈਂ ਤੁਹਾਨੂੰ ਦੱਸਦਾ ਵੀ ਸੈਂਟਰ ਸਰਕਾਰ ਨੂੰ ਤਾਂ ਅੱਗੇ ਤਾਂ ਕਰਦੀ ਨਾ, ਉਹ ਕੋਈ ਕੰਮ ਕਰੇਗੀ, ਹੁਣ ਕੰਮ ਨਹੀਂ ਕਰ ਸਕੇਗੀ। ਉਹਦੀ ਵਜ੍ਹਾ ਹੋਇਆ ਤੁਹਾਨੂੰ, ਜਿਹਦਾ ਬੰਦਾ ਕੁਰਸੀ ਨੂੰ ਹੱਥ ਪੈ ਜਾਵੇ ਉਹ ਕੰਮ ਨਹੀਂ ਕਰ ਸਕਦਾ। ਉਹਨਾਂ ਤਾਂ ਕੁਰਸੀ ਬਚਾਉਣੀ ਹੈ। ਜੇ ਉਹਨਾਂ ਦਾ ਇੱਕ ਵੀ ਉਹਨਾਂ ਦਾ ਮਤਲਬ ਫਰਜ਼ ਕੀਤਾ ਚੰਦਰ ਬਾਬੂ ਨਾਇਡੂ ਦੀਆਂ 19 ਸੀਟਾਂ ਵਿੱਚੋਂ ਨਿਕਲ ਗਈਆਂ, ਤਾਂ ਨਿਤਿਸ਼ ਕੁਮਾਰ ਪਲਟੂ ਮਾਰ ਗਿਣਿਆ ਜਾਂਦਾ, ਉਹਦੀਆਂ 15 ਸੀਟਾਂ ਉਹਨੇ ਜਿੱਤੀਆਂ ਨੇ, ਉਹ ਨਿਕਲ ਗਈਆਂ ਤੇ ਉਹਨਾਂ ਤੇ ਸਰਕਾਰ ਗਈ। ਔਰ ਮੈਂ ਸਮਝਦਾ ਵੀ ਆਪੋਜੀਸ਼ਨ ਵੀ ਇਸ ਗੱਲ ਨੂੰ, ਇੰਡੀਆ ਗਰੁੱਪ ਵੀ ਤਿਆਰ ਬੈਠਾ, ਉਹ ਸਟ੍ਰੈਟਜੀ ਬਣਾਉਣਗੇ, ਉਹ ਸਰਕਾਰ ਬਣਾਉਣ ਨੂੰ ਕਲੇਮ ਨਹੀਂ ਕਰਨਗੇ, ਉਹ ਇਹਨਾਂ ਤੇ ਨੋ ਕੌਨਫੀਡੈਂਸ ਮੋਸ਼ਨ ਦੇਣਗੇ ਤੇ ਸਰਕਾਰ ਨੂੰ ਖਤਰੇ 'ਚ ਪਾਉਣਗੇ। ਸਰਕਾਰ ਨਹੀਂ ਕੰਮ ਕਰ ਸਕੇਗੀ ਹੁਣ। ਜਿਹੜਾ ਜਿਵੇਂ ਅੱਗੇ ਤਾਂ ਜੋ ਮਰਜ਼ੀ ਕਹਿੰਦੇ ਸੀ, ਜੋ ਮੋਦੀ ਨੇ ਕਿਹਾ ਮੇਰਾ ਹੁਕਮ ਹੈ, ਜੋ ਇਤਿਹਾਸ ਨੂੰ ਮਰੋੜ ਤੋੜ ਮਰੋੜ ਕੇ ਮੋਦੀ ਬਿਆਨ ਦੇ ਕੇ ਕਰਦਾ ਰਿਹਾ, ਉਹ ਸਾਰਾ ਉਹਦਾ ਖਤਮ ਹੋ ਗਿਆ ਹੁਣ।
ਜੀ।
ਹੁਣ ਮਨ ਕੀ ਬਾਤ ਨਹੀਂ ਹੋਏਗੀ, ਹੁਣ ਲੋਕਾਂ ਦੀ ਬਾਤ ਜੇ ਕਰੇਗਾ ਤਾਂ ਹੋਏਗਾ।
ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਟਾਈਮ ਦਿੱਤਾ ਹੈ ਨਾ।
ਤੁਹਾਨੂੰ ਬਹੁਤ ਬਹੁਤ ਧੰਨਵਾਦ, ਤੁਹਾਡੇ ਦਰਸ਼ਕਾਂ ਨਾਲ ਜਿਹੜਾ ਮੈਨੂੰ ਬੁਲਾਇਆ।
Thank you.